Jan Shakti News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਮੈਂ ਹਾਂ Amanjit Singh Khaira. ਅ, ਅਕਸਰ ਸਾਡੇ ਕੋਲੇ ਗੱਲਾਂ ਬਾਤਾਂ ਆਉਂਦੀਆਂ ਤੇ ਨੈਗੇਟਿਵ ਗੱਲਾਂ ਤੇ ਹੀ ਮੈਂ ਗੱਲਬਾਤ ਕਰਦਾ, ਪਰ ਅੱਜ ਮੇਰੇ ਲਈ ਤੇ ਇੰਗਲੈਂਡ ਦੇ ਸ਼ਹਿਰ ਨਾਰਥ ਵੈਸਟ ਦੇ ਵਾਰਿੰਗਟਨ ਵਿੱਚ ਬੈਠੀ ਸਾਰੀਆਂ ਸੰਗਤਾਂ ਲਈ ਤੇ ਸਮੁੱਚੇ ਪੰਜਾਬ ਵਾਸੀਆਂ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ। ਕਾਰਨ ਅੱਗੇ ਚੱਲ ਕੇ ਆਪਾਂ ਗੱਲਬਾਤ ਦੇ ਵਿੱਚ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਪਹਿਲਾਂ ਮੇਰੇ ਨਾਲ ਜੁੜੇ ਨੇ ਸਰਦਾਰ ਕੁਲਦੀਪ ਸਿੰਘ ਢਿੱਲੋਂ ਅਤੇ ਉਹਨਾਂ ਦੇ ਧਰਮ ਪਤਨੀ ਸ੍ਰੀਮਤੀ ਬਲਬੀਰ ਕੌਰ ਢਿੱਲੋਂ, ਜਿਹੜੇ ਪਿਛਲੇ ਦਿਨ ਇਲੈਕਸ਼ਨ ਹੋਏ ਲੇਬਰ ਪਾਰਟੀ ਵੱਲੋਂ ਬਿਰਚਵੁੱਡ ਦੇ ਕੌਂਸਲਰ ਬਣੇ ਨੇ। ਬੜੇ ਮਾਣ ਵਾਲੀ ਗੱਲ ਹੈ। ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਆਖ ਲਈਏ। ਹਾਂਜੀ ਢਿੱਲੋਂ ਸਾਹਿਬ, ਤੁਹਾਨੂੰ ਜੀ ਆਇਆਂ ਆਖਦੇ ਜੀ Jan Shakti News Punjab ਤੇ।
ਖਹਿਰਾ ਸਾਹਿਬ, ਆਪ ਨੂੰ welcome, Sat Sri ਅਕਾਲ। ਜਨਸ਼ਕਤੀ ਦੇ ਵੀਵਰਾਂ ਨੂੰ ਸਤਿ ਸ੍ਰੀ ਅਕਾਲ।
ਅਹ ਢਿੱਲੋਂ ਸਾਹਿਬ, ਬੜੀ ਵੱਡੀ ਅਚੀਵਮੈਂਟ ਹੈ। ਜੇ ਮੈਂ ਇਹ ਗੱਲ ਕਰਾਂ ਕਿ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ, ਸੰਗਤਾਂ ਮਤਲਬ ਸ਼ਹੀਦ ਊਧਮ ਸਿੰਘ ਵੀ ਕਿਸੇ ਟਾਈਮ ਦੇ ਵਿੱਚ ਇਸ ਖਿੱਤੇ ਦੇ ਵਿੱਚ ਵਿਚਰਿਆ, ਇਸ ਇਸ ਸ਼ਹਿਰ ਦੇ ਵਿੱਚ ਵਿਚਰਿਆ, ਪਰ ਕੋਈ ਵੀ ਸਿੱਖ ਜਾਂ ਪੰਜਾਬੀ ਭਰਾ ਨੇ ਇਹ ਅਚੀਵਮੈਂਟ ਨਹੀਂ ਕੀਤੀ ਜਿਹੜੀ ਤੁਸੀਂ ਅਚੀਵਮੈਂਟ ਕੀਤੀ। ਪਹਿਲਾਂ ਮੈਂ ਇੱਕ ਵੱਡਾ ਕੁਐਸਚਨ ਤੋਂ ਪੁੱਛਣਾ ਚਾਹਾਂਗਾ, ਕਿਵੇਂ ਮਹਿਸੂਸ ਕਰਦੇ?
ਬਹੁਤ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਕਿ ਇੱਕ ਸਿੱਖ ਫੈਮਿਲੀ ਦੇ ਵਿੱਚੋਂ ਦੋ ਮੈਂਬਰ ਵਾਰਿੰਗਟਨ ਬਰੋ ਕੌਂਸਲ ਦੀ ਕਮੇਟੀ ਤੇ ਗਏ ਨੇਗੇ ਤੇ ਬਹੁਤ ਆਸ ਰੱਖਦੇ ਹਾਂ ਕਿ ਅਸੀਂ ਆਪਣੇ ਧਰਮ ਦੇ ਬਾਰੇ ਸੋਚ ਕੇ ਜੋ ਕੁਝ ਵੀ ਡਿਸੀਜਨ ਲਈ ਜਾਵੇ ਕੋਈ ਕਮੇਟੀ ਤੇ, ਜਿਹਦੇ ਕਮੇਟੀ ਦੀ ਕੋਈ ਵੀ ਡਿਸੀਜਨ ਜਿਹੜੀ ਸਾਡਾ ਇਫੈਕਟ ਕਰਦੀ ਸਾਡੇ ਅਹ, ਸਿੱਖ ਧਰਮ ਨੂੰ, ਉਹ ਸੋਚ ਕੇ ਤੇ ਉਹ ਕੀਤੀ ਜਾਏਗੀ।
ਅਹ ਢਿੱਲੋਂ ਸਾਹਿਬ, ਭੈਣ ਜੀ, ਅਹ ਇਹ ਜਿਹੜੀਆਂ ਪੋਲੀਟੀਕਲ ਦੌਰ ਦੀਆਂ ਗੱਲਾਂ ਨੇ, ਇਹ ਕਿਤੇ ਨਾ ਕਿਤੇ ਜ਼ਰੂਰ ਸਾਡੇ ਅੰਸ਼ ਦੇ ਵਿੱਚ ਹੁੰਦੀਆਂ ਨੇ, ਅਕਸਰ ਦੇਖਣ ਨੂੰ ਆਇਆ। ਮੈਂ ਜਾਣਨਾ ਚਾਹੁੰਦਾ, ਸਰੋਤੇ ਜਾਣਨਾ ਚਾਹਣਗੇ ਇਹ ਗੱਲ ਕਿ ਤੁਹਾਡਾ ਬਚਪਨ ਕਿਸ ਤਰ੍ਹਾਂ ਦਾ ਸੀ, ਕਿੱਥੇ ਗੁਜ਼ਰਿਆ, ਕਿਸ ਤਰ੍ਹਾਂ ਤੁਹਾਡੀ ਫੈਮਿਲੀ ਵਾਰਿੰਗਟਨ ਦੇ ਵਿੱਚ ਪਹੁੰਚੀ?
ਦੇਖੋ ਜੀ, ਅਸੀਂ ਬਹੁਤ ਛੋਟੀ ਉਮਰ 'ਚ ਇੱਥੇ ਇੰਗਲੈਂਡ 'ਚ ਆ ਗਏ ਸੀਗੇ। ਮੈਂ ਤੇ ਸਾਢੇ ਕੁ ਚੌਦਾਂ ਸਾਲ ਦਾ ਸੀਗਾ, ਉੱਨੀ ਸੌ ਸੜਸਠ 'ਚ ਇੱਥੇ ਆਏ ਸੀਗੇ ਤੇ ਸਾਡਾ ਜਨਮ ਆ ਆਪਣੇ ਪੱਟੀ ਤਹਿਸੀਲ ਦੇ ਲਾਗੇ ਛੋਟਾ ਜਿਹਾ ਪਿੰਡ ਬਾਹਮਣੀ ਵਾਲਾ ਕਿਹਾ ਜਾਂਦਾ ਹੈ। ਆਪਣੇ ਸ਼ਾਇਦ ਸੰਗਤ ਨੂੰ ਪਤਾ ਹੋਏਗਾ, ਵੀਰਾਂ ਨੂੰ ਪਤਾ ਹੋਏਗਾ ਕਿ ਕੈਰੋਂ ਪਿੰਡ ਸੀਗਾ ਜਿਹੜਾ ਉਹ ਲਾਗੇ ਸੀਗਾ। ਕੈਰੋਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਕਾਫੀ ਵੱਡਾ ਆਪਣਾ ਮਿਨਿਸਟਰ ਰਿਹਾ ਸੀਗਾ, ਪਰ ਕਾਫੀ ਚਿਰ ਦੀ ਗੱਲ ਆ। ਉੱਥੋਂ ਅਸੀਂ ਫਿਰ ਸੜਸਠ ਚ ਸਾਡੇ ਫਾਦਰ ਜੀ ਤੇ ਪਹਿਲੋਂ ਇੱਥੇ ਇੰਗਲੈਂਡ ਆ ਚੁੱਕੇ ਸੀਗੇ ਤੇ ਬਾਕੀ ਦੇ ਮੈਂ, ਮੇਰੀ ਮਾਤਾ, ਮੇਰਾ ਭਰਾ ਤੇ ਮੇਰੀ ਭੈਣ, ਅਸੀਂ ਸੜਸਠ ਦੇ ਵਿੱਚ ਇੱਥੇ ਆਏ ਸੀਗੇ ਵੁਲਵਰਹੈਂਪਟਨ ਦੇ ਵਿੱਚ।
ਵੁਲਵਰਹੈਂਪਟਨ ਦੇ ਵਿੱਚ ਸਾਡੀ ਕਾਲਜ ਐਜੂਕੇਸ਼ਨ ਹੋਈ। ਉਹਦੇ ਤੋਂ ਬਾਅਦ ਫਿਰ ਮੈਂ ਮਾਨਚੈਸਟਰ ਆਇਆ ਸੀਗਾ ਪੜ੍ਹਨ ਲਈ ਯੂਨੀਵਰਸਿਟੀ ਦੇ ਵਿੱਚ। ਇੱਥੇ ਆ ਕੇ ਮਾਈਕਰੋਬਾਇਓਲੋਜੀ ਦੀ ਡਿਗਰੀ ਕੀਤੀ। ਮਾਈਕਰੋਬਾਇਓਲੋਜੀ ਦੀ ਡਿਗਰੀ ਕਰਨ ਤੋਂ ਬਾਅਦ ਮੈਂ ਥੋੜਾ ਜਿਹਾ ਚਿਰ ਕੰਮ ਕੀਤਾ, ਪਰ ਮੈਨੂੰ ਉਹ ਸੂਟ ਨਹੀਂ ਸੀ ਕੀਤਾ ਤੇ ਫਿਰ ਮੈਂ ਉੱਨੀ ਸੌ ਬਿਆਸੀ ਦੇ ਵਿੱਚ ਵਾਰਿੰਗਟਨ ਚ ਆ ਕੇ ਦੁਕਾਨ ਲਈ। ਦੁਕਾਨ ਲੈਣ ਤੋਂ ਤਿੰਨ ਕੁ ਸਾਲ ਬਾਅਦ ਦੇ ਵਿੱਚ ਅਹ, ਮੇਰਾ ਵਿਆਹ ਹੋਇਆ ਬਲਬੀਰ ਕੌਰ ਦੇ ਨਾਲ, ਅੱਜ ਤੋਂ ਉਨੱਤੀ ਇਅਰਸ ਬਿਫੋਰ, ਤੇ ਉਦੋਂ ਦਾ ਸਾਡਾ ਇੱਥੇ ਹੀ ਪਰਿਵਾਰ ਰਹਿ ਰਿਹਾ ਵਾਰਿੰਗਟਨ ਦੇ ਵਿੱਚ, ਜਿੱਥੇ ਕਿ ਅਸੀਂ ਦੁਕਾਨ ਜਿਹੜੀ ਲਈ ਸੀਗੀ, ਕਮਿਊਨਿਟੀ ਦੇ ਵਿੱਚ ਰਹੇ ਹਾਂ ਬਚਪਨ ਦੇ ਵਿੱਚ, ਤੇ ਸਾਡਾ ਬੜਾ ਹੀ ਪਿਆਰ ਉਹਨਾਂ ਦੇ ਨਾਲ ਪਿਆ ਵਾ। ਉਹਨਾਂ ਨੂੰ ਸਾਨੂੰ ਰਿਸਪੈਕਟ ਦਿੱਤੀ ਜਾਂਦੀ ਆ ਤੇ ਸਾਨ- ਅ- ਅਸੀਂ ਉਹਨਾਂ ਨੂੰ ਰਿਸਪੈਕਟ ਦਿੰਦੇ ਹਾਂ। ਤੇ ਇਹ ਜਿਹੜੀ ਰਿਸਪੈਕਟ ਇੱਕ ਦੂਸਰੇ ਦੀ ਹੈਗੀ ਸੀ, ਇਹੋ ਹੀ ਸਾਨੂੰ ਅੱਗੇ ਲੈ ਕੇ ਗਈ ਆ ਕਿ ਉਸ ਕਮਿਊਨਿਟੀ ਦੀ ਅਸੀਂ ਹੈਲਪ ਕਿੱਦਾਂ ਕਰ ਸਕਦੇ ਹੈਗੇ। ਇਸ ਕਰਕੇ ਅਸੀਂ ਇਹ ਚੀਜ਼ ਦੇ ਵਿੱਚ ਪਏ ਸੀ।
ਤੇ ਭੈਣ ਜੀ, ਬੜਾ ਲੱਗਦਾ ਹੋਊਗਾ ਤੁਹਾਨੂੰ ਕਿ ਇਹ ਇੱਕ ਵੱਡੀ ਅਚੀਵਮੈਂਟ ਆ ਪਰਿਵਾਰ ਦੇ ਲਈ। ਉਸ ਤੋਂ ਪਹਿਲਾਂ ਵੀ ਅਚੀਵਮੈਂਟ ਆ, ਮੈਂ ਸੁਣਿਆ ਕਿ ਤੁਹਾਡੇ ਕੋਲੇ ਬ੍ਰਿਟਿਸ਼ ਬ੍ਰਿਟਿਸ਼ ਐਮਪਾਇਰ ਦਾ ਅਹ, ਜਿਹੜਾ ਮੈਡਲ ਆ, ਉਹ ਵੀ ਹੈ। ਅਹ, ਕਿਸ ਤਰ੍ਹਾਂ ਇਹ ਅਚੀਵ ਹੋਈਆਂ ਸਾਰੀਆਂ ਗੱਲਾਂ? ਇਹਦੇ ਵਿੱਚ ਕੀ ਹੈ ਅਸਲ ਵੀ ਕੀ ਕਿਸ ਤਰ੍ਹਾਂ ਤੁਸੀਂ ਸੇਵਾ ਕੀਤੀ ਤੇ ਸੰਗਤਾਂ ਤੁਹਾਡੇ ਨਾਲ ਜੁੜੀਆਂ, ਤੁਹਾਨੂੰ ਸੰਗਤਾਂ ਨੇ ਪ੍ਰੈਫਰੈਂਸ ਦਿੱਤੀ ਜਾਂ ਇਹਨਾਂ ਪਾਰਟੀਆਂ ਨੇ ਜਾਂ ਰਾਣੀ ਨੇ ਤੁਹਾਨੂੰ ਪ੍ਰੈਫਰੈਂਸ ਦਿੱਤੀ? ਇਹਦੇ ਬਾਰੇ ਵੀ ਥੋੜਾ ਜਿਹਾ ਜਾਣਨਾ ਚਾਹੁੰਦੇ ਹਾਂ।
ਚਲੋ, ਮੈਂ ਮੈਂ ਇਹਦੇ ਬਾਰੇ ਦੱਸਦਾ ਵੀਰ ਜੀ ਕਿ ਆਪਣੇ ਸ- ਸਾਡੇ ਚਾਲੀ ਸਾਲ ਸਰਵਿਸ ਕੀਤਿਆਂ ਨੇ ਪੋਸਟ ਆਫਿਸ ਦੇ ਵਿੱਚ। ਪੋਸਟ ਆਫਿਸ ਵਾਲਿਆਂ ਨੇ ਸਾਨੂੰ ਰეკਮੈਂਡ ਕੀਤਾ ਸੀਗਾ ਕਿ ਇੰਨੀ ਲੰਮੀ ਸਰਵਿਸ ਕਿਸੇ ਕਮਿਊਨਿਟੀ ਦੀ ਕਰਨ ਦੇ ਬਾਰੇ ਕੁਝ ਨਾ ਕੁਝ ਇਹਨਾਂ ਨੂੰ ਅਵਾਰਡ ਮਿਲਣਾ ਚਾਹੀਦਾ ਹੈ। ਉਹਨਾਂ ਨੇ ਪੋਸਟ ਆਫਿਸ ਵਾਲਿਆਂ ਨੇ ਰეკਮੈਂਡ ਕੀਤਾ ਸੀਗਾ ਸਾਡੇ ਆਨਰਸ ਲਿਸਟ ਦੇ ਵਿੱਚ, ਤੇ ਫਿਰ ਪ੍ਰਿੰਸ, ਜਿਹੜਾ ਕਿ ਪ੍ਰਿੰਸ ਚਾਰਲਸ ਸੀਗਾ ਤੇ ਜਿੱਦਣ ਕਿੰਗ ਬਣਿਆ ਹੈ, ਉਹਦੇ ਕਿੰਗ ਦਾ ਪਹਿਲੀ ਜਿਹੜੇ ਹੈਗੇ ਸੀਗੇ ਆਨਰਸ ਲਿਸਟ ਦੇ ਵਿੱਚ ਸਾਡਾ ਨਾਂ ਆਇਆ ਸੀਗਾ। ਬ੍ਰਿਟਿਸ਼ ਐਮਪਾਇਰ ਮੈਡਲ ਸਾਨੂੰ ਉਹਨਾਂ ਨੇ ਰეკਮੈਂਡ ਕੀਤਾ ਤੇ ਮਿਲਿਆ, ਜਿਹੜਾ ਕਿ ਅਸੀਂ ਇੱਥੇ ਹੁਣ ਅਗਲੇ ਟਿਊਜ਼ ਵੈਂਸਡੇ ਨੂੰ ਅਸੀਂ ਬਕਿੰਘਮ ਪੈਲੇਸ ਜਾ ਰਹੇ ਹਾਂ ਉਹਨਾਂ ਦੀ ਗਾਰਡਨ ਟੀ ਪਾਰਟੀ ਦੇ ਉੱਤੇ। ਮੈਡਲ ਸਾਨੂੰ ਆਲਰੇਡੀ ਮਿਲ ਚੁੱਕੇ ਨੇਗੇ, ਪਰ ਇਹ ਜਿਹੜੀ ਗਾਰਡਨ ਪਾਰਟੀ, ਜਿਹੜੀ ਕਿ ਕਾਫੀ ਵੱਡੀ ਗੈਦਰਿੰਗ ਹੁੰਦੀ, ਅਸੀਂ ਅਗਲੇ ਬੁੱਧਵਾਰ ਉੱਥੇ ਜਾ ਰਹੇ ਹਾਂ।
ਕਿਤੇ ਨਾ ਕਿਤੇ ਜਿਹੜਾ ਇਹ ਸਾਰਾ ਤੁਹਾਨੂੰ ਐਡਾ ਵੱਡਾ ਮਾਨ ਸਨਮਾਨ ਮਿਲਣਾ, ਭੈਣ ਜੀ, ਤੁਹਾਡਾ ਮੈਨੂੰ ਲੱਗਦਾ ਕਿ ਤੁਹਾਡਾ ਵੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਕੁਛ ਮੈਂ ਇਹ ਵੀ ਸੁਣਿਆ ਸੀ ਕਿ ਤੁਸੀਂ ਇੱਕ ਸੇਵਾ ਕਮਿਊਨਿਟੀ ਦੀ ਕਰਦੇ ਰਹੇ ਹੋ ਦੁਕਾਨ ਤੇ, ਜਿਹੜੀ ਦੁਕਾਨ ਦੀ ਗੱਲ ਕਰਦੇ ਨੇ ਭਾਜੀ, ਉਹ ਦੁਕਾਨ ਦੇ ਉੱਤੇ ਤੁਸੀਂ ਕਮਿਊਨਿਟੀ ਦੀ ਸੇਵਾ ਕਰਦੇ ਹੋ। ਕਿਸ ਤਰ੍ਹਾਂ ਦਾ ਸੀ ਉਹ ਪ੍ਰੋਜੈਕਟ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਕੋਵਿਡ ਦੇ ਦੌਰਾਨ ਆਪਣੇ ਚਾਰ ਹਜ਼ਾਰ ਪਾਉਂਡ ਦੇ ਫੂਡ ਬਣਾ ਕੇ ਆਪਣੀ ਦੁਕਾਨ ਤੇ ਤੇ ਫੂਡ ਬੈਂਕ ਨੂੰ ਦੋ ਵੈਨਾਂ ਭਰ ਕੇ ਤੇ ਆਪਣੇ ਫੂਡ ਘਲਾਇਆ ਸੀ ਉਹਨਾਂ ਨੂੰ।
ਜੀ।
ਤੇ ਬਾਕੀ ਹੋਰ ਵੀ ਛੋਟੇ ਮੋਟੇ ਜਿਹੇ ਜਿੱਦਾਂ ਕਰਦੇ ਰਹੇ ਕੰਮ, ਪਰ ਜਿੱਦਾਂ ਮੇਨ ਸਾਡਾ ਕੋਵਿਡ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਜਿੱਦਾਂ ਇਸ ਪਾਸੇ ਨੂੰ ਅਸੀਂ ਹੋਏ ਸੀ। ਤੇ ਜਿੱਥੇ ਜਿੱਥੇ ਜਿਹੜੀ ਯਾ ਯਾ ਜਿਹੜੀ ਜਿਹੜੀ ਕਮਿਊਨਿਟੀ 'ਚ ਅਸੀਂ ਹੈਗੇ ਸੀ, ਹਾਂਜੀ।
ਜਿ- ਜਿੱਥੋਂ ਤੁਸੀਂ ਕਾਉਂਸਲਰ ਬਣੇ, ਜਿੱਥੋਂ ਤੁਸੀਂ ਕਾਉਂਸਲਰ ਬਣੇ, ਸ਼ੌਪ ਉਸੇ ਏਰੀਏ 'ਚ ਹੀ ਹੈ। ਹਾਂਜੀ ਹਾਂਜੀ, ਤੇ ਉਹ ਉਹ ਕਮਿਊਨਿਟੀ ਫਿਰ ਤੁਹਾਡੇ ਨਾਲ ਤਾਲਮੇਲ ਇਸੇ ਕਰਕੇ ਐਡਾ ਵਧੀਆ ਤਾਲਮੇਲ ਬਣਿਆ।
ਹਾਂ, ਬਹੁਤ ਬਹੁਤ ਜ਼ਿਆਦਾ ਬਹੁਤ ਪਿਆਰ ਦਿੰਦੇ ਆ ਸਾਨੂੰ ਤੇ ਜਿੱਦਾਂ ਮੇਰਾ ਖਾਣਾ ਵੀ ਬਹੁਤ ਲਾਈਕ ਕਰਦੇ ਆ।
ਹਾਂਜੀ
ਤੇ ਫਿਰ ਆਪਣਾ ਜਿੱਦਾਂ ਵੀ ਜੋ ਜੋ ਕੁਝ ਵੀ ਹੁੰਦਾ ਵੀ ਜਿੱਦਾਂ ਆਪਣਾ ਇੱਕ ਫੈਮਿਲੀ ਵਰਗੂ ਉੱਥੇ ਸਾਡਾ ਹੈਗਾ ਦੁਕਾਨ ਤੇ, ਉਹਨਾਂ ਦੇ ਨਾਲ ਸੰਬੰਧ ਸਾਡੇ ਸਾਰੇ ਫੈਮਿਲੀ ਵਰਗੇ ਹੈਗੇ ਆ।
ਜੀ ਜੀ। ਅਹ ਢਿੱਲੋਂ ਸਾਹਿਬ, ਅਹ ਭੈਣ ਜੀ ਦਾ ਕਾਉਂਸਲਰ ਬਣ ਜਾਣਾ, ਤੁਹਾਡਾ ਕਾਉਂਸਲਰ ਬਣ ਜਾਣਾ, ਅਸੀਂ ਇਸ ਨੂੰ ਕਿਸ ਤਰ੍ਹਾਂ ਦੇਖੀਏ, ਸੰਗਤਾਂ ਇਹਨੂੰ ਕਿਸ ਤਰ੍ਹਾਂ ਦੇਖਣ, ਇਹ ਕੀ ਕਿਸ ਤਰ੍ਹਾਂ ਬਣੀ ਹੈ ਗੱਲ?
ਦੇਖੋ ਜੀ, ਸੰਗਤ ਦਾ ਜੋ ਕੁਝ ਸੰਗਤ ਜਾਂ ਵਿਊਅਰ ਜਿਹੜੇ ਆਪਣੇ ਦੇਖ ਰਹੇ ਨੇਗੇ, ਮੈਂ ਤੇ ਇਹੋ ਹੀ ਕਹੂੰਗਾ, ਆਪਣਾ ਪਹਿਲਾ ਤੇ ਹੈਗਾ ਕਿ ਨੈਟਵਰਕ ਤੁਸੀਂ ਬਣਾਓ, ਲੋਕਾਂ ਨਾਲ ਮਿਲੋ ਗਿਲੋ, ਲੋਕਲ ਪੋਲੀਟੀਸ਼ੀਅਨਾਂ ਦੇ ਨਾਲ ਬੈਠੋ ਖੜੋ। ਤੇ ਆਪਾਂ ਲੋਕਾਂ ਨੂੰ, ਸਿੱਖਾਂ ਨੂੰ ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਆਪਾਂ ਅੱਗੇ ਆਈਏ। ਇਹ ਜਿਹੜੀ ਲੋਕਲ ਕੌਂਸਲ ਹੋਈ ਜਾਂ ਨੈਸ਼ਨਲ ਲੈਵਲ ਤੇ ਪੋਲਿਟਿਕਸ ਹੈਗੇ ਨੇਗੇ, ਇਹ ਚੀਜ਼ਾਂ ਆਪਣੀ ਰੂਲ ਕਰਦੀਆਂ ਨੇਗੀਆਂ। ਇਹ ਸਾਡੀ ਸਕੂਲਿੰਗ, ਸਾਡਾ ਮੈਡੀਕਲ, ਸਾਡੀ ਟਰਾਂਸਪੋਰਟ, ਹਰ ਕੋਈ ਚੀਜ਼ ਸਾਨੂੰ ਅਫੈਕਟ ਕਰਦੀ ਆ ਜੋ ਇਹ ਪ- ਕਾਨੂੰਨ ਪਾਸ ਹੁੰਦੇ ਨੇਗੇ। ਤੇ ਜੇ ਆਪਾਂ ਉੱਥੇ ਬੈਠੇ ਹੋਈਏ ਜਦੋਂ ਕਾਨੂੰਨ ਪਾਸ ਹੋ ਰਹੇ ਨੇਗੇ, ਉਦੋਂ ਆਪਾਂ ਉਹਦੇ ਵਿੱਚ ਥੋੜੀ ਬਾਲੀ ਚੇਂਜ ਕਰਾ ਸਕਦੇ ਹਾਂ। ਤੇ ਜੇ ਕਾਨੂੰਨ ਬਣ ਗਿਆ ਤੇ ਉਹਨੂੰ ਮੁੜ ਕੇ ਆਪਾਂ ਕਹੀਏ ਕਿ ਇਹ ਚੇਂਜ ਕਰੋ, ਉਹ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਮੈਂ ਤੇ ਦੇਖੋ, ਅਸੀਂ ਤਾਂ ਸਿੰਪਲ ਜਿਹੇ ਬੰਦੇ ਆ, ਤੇ ਜੇ ਅਸੀਂ ਕਰ ਸਕਦੇ ਆ ਤੇ ਅੱਜ ਕੱਲ੍ਹ ਤੇ ਪੜ੍ਹੇ ਲਿਖੇ ਆਪਣੇ ਬੱਚੇ ਜਿਹੜੇ ਹੈਗੇ ਆ, ਡਿਗਰੀਆਂ ਪਾਸ ਨੇਗੇ, ਬੜੇ ਹੈਗੇ ਨੇਗੇ ਕਲੇਵਰ, ਇੰਟੈਲੀਜੈਂਟ, ਕੇਪੇਬਲ, ਉਹ ਅੱਗੇ ਆਉਣ, ਅੱਗੇ ਆ ਕੇ ਇਹ ਜਿਹੜੀ ਸੇਵਾ ਵਾ, ਇਹ ਵੀ ਸੇਵਾ ਵਾ, ਕਮਿਊਨਿਟੀ ਦੀ ਸੇਵਾ ਵਾ, ਇਹ ਜਿਹੜੀ ਆ ਬਹੁਤ ਜ਼ਰੂਰੀ ਹੁੰਦੀ ਆ। ਤੇ ਉਹ ਮੈਂ ਤੇ ਚਾਹੂੰਗਾ ਕਿ ਉਹ ਵੀ ਆਉਣ, ਇਹਦੇ ਵਿੱਚ ਹਿੱਸਾ ਲੈਣ।
ਬਿਲਕੁਲ। ਅਹ ਦਰਸ਼ਕੋ, ਇੱਕ ਗੱਲ ਮੈਂ ਜਦੋਂ ਸ਼ੁਰੂ ਦੇ ਵਿੱਚ ਸੀ ਸਾਡਾ ਉਦੋਂ ਗੱਲ ਕੀਤੀ, ਬੜੀ ਖੁਸ਼ੀ ਦੀ ਗੱਲ ਹੈ। ਅਹ ਮੈਂ ਗੱਲ ਕਰਦਾ, ਅਕਸਰ ਗੱਲ ਕਰਦਾ, ਮੈਂ ਇਸ ਟਾਊਨ ਦੇ ਵਿੱਚ ਚਾਲੀ ਸਾਲ ਰਿਹਾ, ਇਸ ਸ਼ਹਿਰ ਦੇ ਵਿੱਚ ਮੈਂ ਵੀ ਚਾਲੀ ਸਾਲ ਰਿਹਾ, ਮੇਰਾ ਵੀ ਰਾਬਤਾ ਹੈ ਸੰਗਤ ਦੇ ਨਾਲ ਹੈ, ਇਹਨਾਂ ਲੋਕਾਂ ਦੇ ਨਾਲ ਹੈ। ਪਰ ਵਿਸ਼ਾ ਇਹ ਹੈ, ਖੁਸ਼ੀ ਦੀ ਗੱਲ ਇਹ ਹੈ ਕਿ ਪਿਛਲੇ ਸੱਤਰ ਸਾਲਾਂ ਦੀ ਹਿਸਟਰੀ ਦੇ ਵਿੱਚ ਕੋਈ ਵੀ ਪੰਜਾਬੀ ਜਾਂ ਸਿੱਖ ਤਬਕੇ ਨਾਲ ਜੁੜਿਆ ਹੋਇਆ ਅਹ ਇਹ ਅਚੀਵਮੈਂਟਾਂ ਪ੍ਰਾਪਤ ਨਾ ਕਰ ਸਕਿਆ ਜਿਹੜੀਆਂ ਇਸ ਜੋੜੇ ਦੇ ਹਿੱਸੇ ਆਈਆਂ।
ਤੇ ਅਕਸਰ ਹੀ ਜੇ ਤੁਸੀਂ ਮਾੜੀ ਮੋਟੀ ਇਹ ਮਿੱਟੀ ਨੂੰ ਪਿਆਰ ਕਰਦੇ ਹੋ ਕਿਤੇ ਨਾ ਕਿਤੇ, ਤਾਂ ਤੁਹਾਨੂੰ ਫਿਰ ਇਹਦੀ ਗੱਲ ਇਹਨਾਂ ਗੱਲਾਂ ਦੀ ਖੁਸ਼ੀ ਹੁੰਦੀ ਹੈ ਕਿ ਕਿੱਡੀ ਵੱਡੀ ਅਚੀਵਮੈਂਟ ਮਿਲੀ ਆ। ਆਉਂਦੇ ਆਉਂਦੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦਾ ਵੀ ਇੱਥੇ ਰਹਿਣ ਸਹਿਣ ਬਦਲੇਗਾ, ਕੁਛ ਉਹਨਾਂ ਨੂੰ ਵੀ ਇਸ ਪਾਸੇ ਪੋਲੀਟੀਕਲ ਤੌਰ ਦੇ ਉੱਤੇ ਜਾਂ ਆਪਣੀ ਆਵਾਜ਼ ਉਠਾਉਣ ਦੀ ਗੱਲਬਾਤ ਅਹ, ਕਰਨ ਦੀ ਤਾਕਤ ਇਹਨਾਂ ਤੋਂ ਸਿੱਖਣ ਨੂੰ ਮੌਕਾ ਮਿਲੂਗਾ। ਅਹ, ਗੱਲ ਹੈ ਕਿ ਇਹਨਾਂ ਬਾਰੇ ਮੈਂ ਦੋ ਚਾਰ ਗੱਲਾਂ ਤੁਹਾਨੂੰ ਹੋਰ ਵੀ ਦੱਸਣੀਆਂ ਚਾਹੁੰਦਾ। ਅਹ, ਢਿੱਲੋਂ ਸਾਹਿਬ, ਭੈਣ ਜੀ, ਅਕਸਰ ਮੈਂ ਤੁਹਾਨੂੰ ਦੇਖਦਾ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰਾਂ ਦੀਆਂ ਸੇਵਾਵਾਂ, ਤੁਹਾਡੀ ਡਿਊਟੀ ਕਿਚਨ ਦੇ ਵਿੱਚ ਲੱਗੀ ਹੁੰਦੀ ਹੈ।
ਹਮ
ਕੀ ਤੁਸੀਂ ਸਮਝਦੇ ਹੋ ਕਿ Guru ਸਾਹਿਬ ਦੀ ਦੇਣ ਕਿਸ ਤਰ੍ਹਾਂ, ਜੇ ਤੁਸੀਂ ਸੱਚੇ ਮਨੋਂ ਸੇਵਾ ਕਰਦੇ ਹੋ ਤਾਂ ਕਿਸ ਤਰ੍ਹਾਂ Guru ਸਾਹਿਬ ਤੁਹਾਡੇ ਵੱਲ ਹੁੰਦਾ, ਐਡੀਆਂ ਵੱਡੀਆਂ ਪ੍ਰਾਪਤੀਆਂ ਹੋਈਆਂ?
ਸਾਰੀ Guru Guru ਸਾਹਿਬ ਦੀ ਦੇਣ ਹੈਗੀ ਆ ਜੋ ਕੁਝ ਸਾਡੇ ਕੋਲ ਹੈਗਾ ਆ। ਸਾਡੇ ਕੋਲ ਚਾਰ ਮੇਰੇ ਬੱਚੇ ਆ, ਸਾਰੇ ਆਪਣੀ ਆਪਣੀ ਜਗ੍ਹਾ ਤੇ ਚੰਗੇ ਪੜ੍ਹੇ ਲਿਖੇ ਆ ਸਾਰੇ। ਇਹ Guru Guru ਸਾਹਿਬ ਦੀ ਦੇਣ ਦੇਣ ਹੈਗੀ ਆ ਤੇ ਸਾਨੂੰ ਹੋਰ ਕੀ ਚਾਹੀਦਾ ਹੈਗਾ?
ਢਿੱਲੋਂ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਇੰਨਾ ਹੀ ਕਹੂੰਗਾ ਕਿ ਮੈਂ ਬਹੁਤ ਕੁਆਇਟ ਜਿਹਾ ਬੰਦਾ, ਤੁਸੀਂ ਦੇਖਿਆ ਹੀ ਹੋਣਾ ਅੱਜ ਤੋਂ ਤੀਹ ਸਾਲ ਪਹਿਲਾਂ Guru ਘਰ ਆਉਂਦਾ, ਮੱਥਾ ਟੇਕ ਕੇ ਚਲ ਜਾਂਦਾ ਸੀਗਾ।
ਹਾਂਜੀ
ਤੇ ਜਦੋਂ ਦੀ ਪੰਜ ਕੁ ਸਾਲ ਪਹਿਲਾਂ Guru ਨੇ ਸੇਵਾ ਕਹੀ ਅਹ ਦਿੱਤੀ ਆ, ਉੱਥੇ ਦਾ ਪ੍ਰਧਾਨ ਵੀ ਮੈਂ ਆ ਤੇ ਉੱਥੋਂ ਦਾ ਕੂੜਾ ਚੁੱਕਣ ਵਾਲਾ ਵੀ ਮੈਂ ਆ। ਮੈਨੂੰ ਉਹਦਾ ਕੋਈ ਨਹੀਂ ਗਾ, ਮੈਂ ਤੇ ਸੇਵਾ ਕਰਨੀ। ਜੇ ਤੁਸੀਂ ਮੈਨੂੰ ਪ੍ਰਧਾਨ ਜੀ ਕਹਿ ਦਿੰਦੇ ਜਦੋਂ ਮੈਂ ਪ੍ਰਧਾਨ ਆ, ਤੇ ਜੇ ਮੈਨੂੰ ਬਿੰਨ ਖੱਕ ਦਿਖਦਾ ਕਿ ਭਰਿਆ ਪਿਆ ਤੇ ਮੈਂ ਉਹ ਖਾਲੀ ਕਰ ਦਿੰਦਾ। ਇਹ ਸੇਵਾ ਮੈਂ ਕਰ ਰਿਹਾ। ਮੈਂ ਮੈਂ ਇਹ ਫੀਲਿੰਗ ਜਿਹੜੀ ਦਿਲੋਂ ਹੁੰਦੀ ਆ ਨਾ, ਉਹ ਆਡੀ ਹੁੰਦੀ ਹੈ। ਤੇ ਇਹ ਜਿਹੜੀ ਚੀਜ਼ ਆ, ਇਹ ਵੀ ਇੱਕ ਨਸ਼ਾ ਹੀ ਆ। ਸੇਵਾ ਕਰਨਾ ਇੱਕ ਨਸ਼ਾ ਹੀ ਆ। ਜਿੰਨੀ ਜ਼ਿਆਦਾ ਕਰ ਲੋਗੇ ਨਾ, ਉਨਾ ਜ਼ਿਆਦਾ ਹੋਰ ਜੀ ਕਰਦਾ ਕਰਨ।
ਹਮ, ਬਿਲਕੁਲ ਦਰੁਸਤ। ਇੱਕ ਬਹੁਤ ਵੱਡੀ ਗੱਲ ਢਿੱਲੋਂ ਸਾਹਿਬ ਨੇ ਕਹੀ ਕਿ ਮੈਂ ਤਾਂ ਚਾਹੇ ਮੇਰੇ ਪਿੰਡ ਦੀ ਡਿਊਟੀ ਹੋਵੇ ਤਾਂ ਵੀ ਮੈਂ ਉਨਾ ਹੀ ਖੁਸ਼ ਹਾਂ, ਤੇ ਚਾਹੇ ਮੇਰੀ ਪ੍ਰਧਾਨ ਦੀ ਡਿਊਟੀ ਹੋਵੇ ਤਾਂ ਵੀ ਮੈਂ ਉਨਾ ਹੀ ਖੁਸ਼ ਹਾਂ। ਅਕਸਰ ਸਾਡੇ ਸੇਵਾ ਕਰਨ ਵਾਲੇ ਲੋਕ ਪ੍ਰਧਾਨੀਆਂ ਦੇ ਪਿੱਛੇ ਲੜਦੇ ਦੇਖੇ ਗਏ ਨੇ। ਕਈਆਂ ਤੇ ਗੁਰਦੁਆਰਿਆਂ ਦੇ ਵਿੱਚ ਪਾਬੰਦੀਆਂ ਵੀ ਲੱਗ ਜਾਂਦੀਆਂ ਨੇ। ਇਹ ਕਾਰਨ ਕੀ ਹੈ ਕਿ ਉਹ ਚਾਹੁੰਦੇ ਨੇ ਸਾਡਾ ਨਾਂ ਪ੍ਰਧਾਨਗੀ ਤੇ ਲੱਗਾ ਹੋਵੇ, ਤੇ ਇੱਥੇ ਧੱਕੇ ਨਾਲ ਸੇਵਾ ਦਿੱਤੀ ਗਈ ਹੈ, ਕਾਉਂਸਲਰ ਵੀ ਬਣ ਗਏ, ਤੇ ਅਵਾਰਡ ਵੀ, ਨੈਸ਼ਨਲ ਅਵਾਰਡ ਵੀ ਮਿਲ ਗਿਆ। ਅਚੀਵਮੈਂਟਾਂ ਸਾਰੀਆਂ Guru ਸਾਹਿਬ ਨੇ ਆਪੇ ਦਿੱਤੀਆਂ, ਆਪੇ ਬਖਸ਼ੀਆਂ। ਅੱਜ ਜਿਹੜੀ ਅੱਜ ਦੀ ਸਥਿਤੀ ਹੈ, ਅੱਜ ਦੀ ਇਸ ਸਥਿਤੀ ਨੂੰ ਆਪਣੇ ਹਿਰਦੇ ਤੋਂ ਤੁਸੀਂ ਕਿਸ ਤਰ੍ਹਾਂ ਸੰਗਤਾਂ ਨਾਲ ਸਾਂਝੀ ਕਰਨੀ ਚਾਹੁੰਦੇ?
ਆਪਣਾ ਟਾਊਨ ਆ, ਸਾਡਾ ਘਰ ਆ। ਇੰਨੀ ਜ਼ਿੰਦਗੀ ਸਾਡੀ ਇੱਥੇ ਲ- ਲੰਘ ਗਈ ਆ। ਸਾਡੇ ਬੱਚੇ, ਸਾਡੇ ਪੋਤੇ ਪੋਤੀਆਂ ਆਲੇ ਦੁਆਲੇ ਵਾਰਿੰਗਟਨ ਦੇ ਰਹਿ ਰਹੇ ਨੇਗੇ ਤੇ ਸਾਡਾ ਉਹ ਪੰਜਾਬ ਤੇ ਕਦੀ ਦਿਲੋਂ ਨਹੀਂ ਨਿਕਲਣਾ, ਪਰ ਇਹ ਸਾਡੀ ਹੈਗੀ ਆ ਧਰਤੀ ਜਿਹਨੇ ਸਾਨੂੰ ਖਾਣਾ ਦਿੱਤਾ, ਜਿਹਨੇ ਸਾਨੂੰ ਵੱਡੀਆਂ ਵੱਡੀਆਂ ਕਾਰਾਂ, ਵੱਡੇ ਵੱਡੇ ਘਰ ਦਿੱਤੇ ਨੇਗੇ ਤੇ ਇਹ ਸਾਡੀ।
ਸਕੀ ਮਾਂ ਨਹੀਂ ਗੀ, ਪਰ ਸਾਡੀ ਦੂਸਰੀ ਮਾਂ। ਇਸੇ ਇਸੇ ਜਗ੍ਹਾ ਤੋਂ ਸਾਨੂੰ ਸਭ ਕੁਝ ਜੋ ਕੁਝ ਮਿਲਿਆ ਮਿਲਿਆ। ਸ਼ਾਇਦ ਇੱਕ ਚੀਜ਼ ਤੁਸੀਂ ਭੁੱਲ ਗਏ ਜੇ, ਜਦੋਂ ਮੇਰੇ ਅਵਾਰਡਾਂ ਦੀ ਗੱਲ ਕਰ ਰਹੇ, ਮੈਂ ਹਸਪੀਟਲ ਤੇ ਗਵਰਨਰ ਵੀ ਹਾਂ ਤੇ ਉਹ ਮੈਨੂੰ ਹੋਰ ਵੀ ਉੱਚਾ ਕਰਨਾ ਚਾਹੁੰਦੇ ਨੇਗੇ, ਪਰ ਜ਼ਿੰਮੇਵਾਰੀਆਂ ਜ਼ਿਆਦੀਆਂ ਪਾ ਪਾ ਕੇ ਤੇ ਸ਼ਾਇਦ ਮੈਂ ਉੱਥੋਂ ਥੋੜਾ ਜਿਹਾ ਕਹਿ ਰਿਹਾ ਕਿ ਮੈਂ ਗਵਰਨਰ ਹੀ ਠੀਕ ਹਾਂ, ਵੀ ਮੈਨੂੰ ਹੋਰ ਜ਼ਿੰਮੇਵਾਰੀ ਨਾ ਦਿਓ।
ਉਹ ਇੱਕ ਇੱਕ ਗੱਲ ਜ਼ਰੂਰ ਸੀ, ਮੈਂ ਤੁਹਾਨੂੰ ਰੋਕਣਾ ਚਾਹਾਂਗਾ ਮਿੰਟ। ਤੇ ਕੋਵਿਡ ਦੇ ਦੌਰਾਨ ਢਿੱਲੋਂ ਸਾਹਿਬ ਬੜੀਆਂ ਵੱਡੀਆਂ ਸੇਵਾਵਾਂ ਸੀਗੀਆਂ ਗੁਰਦੁਆਰਾ ਸਾਹਿਬ ਦੀਆਂ ਜਿਹੜੇ ਲੰਗਰਾਂ ਦੀਆਂ ਸੇਵਾਵਾਂ ਦਿੱਤੀਆਂ ਗਈਆਂ ਹਸਪੀਟਲ ਨੂੰ, ਉਹ ਵੀ ਥੋੜਾ ਜਿਹਾ ਚਾਨਣਾ ਪਾਓ, ਕਿਉਂਕਿ ਉਹ ਵੀ ਇੱਕ ਬੜੀ ਵੱਡੀ ਅਚੀਵਮੈਂਟ ਸੀ ਤੁਹਾਡੇ ਸਾਰੇ ਇਸ ਦਾਰੋਮਦਾਰ ਦੇ ਵਿੱਚ।
ਜੀ, ਜੀ, ਉਹ ਕੋਵਿਡ ਦੇ ਦੇ ਦੋ ਜਿਹੜੇ ਲੋਕਡਾਊਨ ਆਏ ਸੀਗੇ ਆਪਣੇ, ਉਸੇ ਟਾਈਮ ਦੇ ਵਿੱਚ ਗੁਰੂ ਘਰ ਵੱਲੋਂ ਅਸੀਂ ਚਾਰ ਪੰਜ ਛੇ ਫੈਮਲੀਆਂ ਸੀਗੀਆਂ ਜਿਨ੍ਹਾਂ ਨੇ ਰਲ ਕੇ ਇੰਟੈਂਸਿਵ ਕੇਅਰ ਵਾਲਿਆਂ ਨੂੰ, ਜਿਹੜੇ ਇੰਟੈਂਸਿਵ ਕੇਅਰ 'ਚ ਡਾਕਟਰ ਕੰਮ ਕਰਦੇ ਸੀ ਜਾਂ ਨਰਸਾਂ ਕੰਮ ਕਰਦੀਆਂ ਸੀਗੀਆਂ, ਜਿੱਥੇ ਕਿ ਕੋਵਿਡ ਦੇ ਪੇਸ਼ੈਂਟ ਕੁਝ ਪੂਰੇ ਹੋ ਰਹੇ ਸੀ, ਕੁਝ ਟਰੀਟ ਹੋ ਰਹੇ ਸੀਗੇ, ਤੇ ਉਹਨਾਂ ਨੂੰ ਅਸੀਂ ਸੇਵਾ ਲਈ ਸੀ ਖਾਣਾ ਬਣਾ ਕੇ ਦੇਣ ਦੀ। ਉਹਦੇ ਰੀਜ਼ਨ ਇਹ ਸੀਗਾ ਕਿ ਜਦੋਂ ਕੋਵਿਡ ਪਹਿਲੋਂ ਆਈ ਸੀਗੀ ਤੇ ਪ੍ਰੋਟੈਕਟਿਵ ਗੀਅਰ, ਜਿਹੜਾ ਪ੍ਰੋਟੈਕਟਿਵ ਯੂਨੀਫਾਰਮ ਸੀ ਉਹਨਾਂ ਦੀ ਹਸਪੀਟਲ ਵਰਕਰਾਂ ਦੀ, ਉਹ ਕਾਫੀ ਸ਼ੋਰਟੇਜ ਹੋ ਗਿਆ ਸੀਗਾ। ਤੇ ਹਸਪੀਟਲ ਵਾਲਿਆਂ ਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਸਾਨੂੰ ਇਹ ਪ੍ਰੋਬਲਮ ਦੱਸੀ, ਤੇ ਇਸ ਕਰਕੇ ਅਸੀਂ ਇਹ ਖਾਣਾ ਬਣਾਉਣਾ ਸ਼ੁਰੂ ਕੀਤਾ ਸੀਗਾ ਕਿ ਉਹਨਾਂ ਨੂੰ ਇੱਕ ਯੂਨੀਫਾਰਮ ਲਾਹ ਕੇ ਬਾਹਰ ਜਾ ਕੇ ਖਾ ਕੇ ਆ ਕੇ, ਇੱਕ ਤੇ ਟਾਈਮ ਵੇਸਟ ਹੁੰਦਾ ਸੀ, ਫਿਰ ਦੂਸਰੀ ਸੈਕੰਡ ਯੂਨੀਫਾਰਮ ਪਾਉਣ ਦੀ ਉਹ ਵੇਸਟ ਹੋ ਰਹੀ ਸੀਗੀ। ਤੇ ਉਸ ਅਸੀਂ ਪੈਂਤੀ ਕੁ ਹਜ਼ਾਰ ਖਾਣਾ ਬਣਾ ਕੇ ਗੁਰੂ ਘਰ ਤੇ ਬਣਾ ਕੇ ਉਹਨਾਂ ਨੂੰ ਦੇ ਕੇ ਆਉਂਦੇ ਹੁੰਦੇ ਸੀ ਹਸਪੀਟਲ ਵਾਲਿਆਂ ਨੂੰ, ਕਿ ਉਹਨਾਂ ਦਾ ਟਾਈਮ ਬਚ ਜਾਵੇ ਤੇ ਉਹਨਾਂ ਦੀ ਪ੍ਰੋਟੈਕਟਿਵ ਯੂਨੀਫਾਰਮ ਬਚ ਜਾਵੇ।
ਜੀ, ਅਹ ਇਹ ਇਹ ਇੱਕ ਵੱਡੀ ਅਚੀਵਮੈਂਟ ਸੀ। ਉਸ ਤੋਂ ਬਾਅਦ ਵੀ ਇਸ ਤਰ੍ਹਾਂ ਦੀਆਂ ਸੇਵਾਵਾਂ ਕਿਤੇ ਨਾ ਕਿਤੇ ਚੱਲਦੀਆਂ ਰਹੀਆਂ। ਉਹਦੇ ਵਿੱਚੋਂ ਤੁਹਾਨੂੰ ਇੱਕ ਬਹੁਤ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਕਿਤੇ ਨਾ ਕਿਤੇ ਅਸੀਂ ਜੋੜ ਸਕਦੇ ਹਾਂ ਇਨਸਾਨੀਅਤ ਤੌਰ ਦੇ ਉੱਤੇ, ਕਿਉਂਕਿ ਤੁਸੀਂ ਮੰਨਦੇ ਹੋ ਇਸ ਗੱਲ ਨੂੰ ਕਿ ਸਭ ਕੁਝ ਗੁਰੂ ਦਾ ਦਿੱਤਾ ਹੈ ਉਹਦੀ ਜਿਹੜੀ ਜਿਹੜੀ ਗੁਰੂ ਘਰ ਦੀ ਸੇਵਾ ਸੀ, ਉਹ ਵੀ ਤੁਹਾਨੂੰ ਇਸ ਪਾਸੇ ਲੈ ਕੇ ਜਾ ਰਹੀ ਹੈ।
ਜੀ, ਹਮ।
ਅਹ ਕੀ ਤੁਸੀਂ ਮਹਿਸੂਸ ਕਰਦੇ ਹੋ ਇਹ ਗੱਲ?
ਹਾਂਜੀ, ਬਿਲਕੁਲ ਬਿਲਕੁਲ। ਜੋ ਕੁਝ ਵੀ ਹੈਗਾ ਹੈ, ਇਹ ਸਾਨੂੰ ਗੁਰੂ ਘਰ ਦੇ ਸੇਵਾ ਜਾਂ ਆਪਣੀ ਕਮਿਊਨਿਟੀ ਦੀ ਸੇਵਾ, ਇਹ ਜੋ ਕੁਝ ਸਾਨੂੰ ਮਿਲ ਰਿਹਾ ਵਾ, ਇਹ ਸੇਵਾ ਹੀ ਮਿਲ ਰਹੀ ਆ। ਸੇਵਾ ਦਾ ਮੇਵਾ ਸਾਨੂੰ ਮਿਲ ਰਿਹਾ ਵਾ। ਜਿਹੜੇ ਜਿਹੜੇ ਪਾਸੇ ਗੁਰੂ ਸਾਹਿਬ ਸਾਨੂੰ ਲਾਈ ਜਾਂਦੇ, ਅਸੀਂ ਤੁਰੇ ਜਾਂਦੇ ਹਾਂ।
ਅਹ ਭੈਣ ਜੀ, ਅਹ ਆਪਾਂ ਹੁਣ ਸਮਾਪਤ ਕਰਾਂਗੇ। ਤੁਸੀਂ ਆਖਰ ਦੇ ਵਿੱਚ ਸੰਗਤਾਂ ਨੂੰ ਇਹ ਸਾਰੀ ਅਚੀਵਮੈਂਟ ਬਾਰੇ ਅਹ ਕੀ ਕਹਿਣਾ ਚਾਹੁੰਦੇ ਹੋ? ਕੀ ਸੁਨੇਹਾ ਤੁਹਾਡਾ ਅੱਜ ਦੀ ਯੰਗ ਜਨਰੇਸ਼ਨ ਨੂੰ ਤੇ ਸਾਡੇ ਸਾਰੇ ਦੇਖਣ ਵਾਲਿਆਂ ਨੂੰ?
ਸਰ, ਮੇਰੀ ਇਹੋ ਹੀ ਆ ਕਿ ਵੀ ਜੇ ਅਸੀਂ ਇਸ ਇਸ ਉਮਰ ਦੇ ਵਿੱਚ ਇਹ ਅਚੀਵਮੈਂਟਸ ਕਰ ਸਕਦੇ ਹਾਂ, ਜਿਹੜੇ ਹੁਣ ਗਾਂਹ ਦੀ ਅੱਗੇ ਦੀ ਪੀੜ੍ਹੀ ਆ ਰਹੀ ਹੈ, ਉਹ ਇਸ ਪਾਸੇ ਨੂੰ ਹੋਣ, ਆਪਣੀ ਸਿੱਖ ਕਮਿਊਨਿਟੀ ਨੂੰ ਅੱਗੇ ਕਰਨ ਤੇ ਸਾਰੇ ਇਹਨਾਂ ਦੀ ਇਹਨਾਂ ਦੀ ਜਿਹੜੀ ਸੰਸਥਾ ਦੇ ਵਿੱਚ ਸਾਰੇ ਆਉਣ ਵਿੱਚ ਤੇ ਸਾਰਿਆਂ ਨੂੰ ਪਤਾ ਲੱਗੇ ਕਿ ਹਾਂ, ਸਿੱਖ ਵੀ ਹੈਗੇ ਇਹਨਾਂ ਦੇ ਵਿੱਚ, ਸਾਡੇ ਵੀ ਜਿੱਦਾਂ ਵੀ ਨੰਬਰ ਵਧਣ ਇਸ ਚੀਜ਼ ਦੇ ਵਿੱਚ।
ਹਾਂ, ਬਿਲਕੁਲ ਦਰੁਸਤ। ਅਹ ਢਿੱਲੋਂ ਸਾਹਿਬ, ਆਖਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੀ ਸੁਨੇਹਾ?
ਸਾਡਾ ਸੁਨੇਹਾ ਵੀ ਆਪਣੀ ਕਮਿਊਨਿਟੀ ਨੂੰ ਇਹੋ ਹੀ ਆ ਕਿ ਤੁਸੀਂ ਯੰਗ ਪੀਪਲ ਇਹ ਕਮਿਊਨਿਟੀ 'ਚ ਜਿਹੜੇ ਹੈਗੇ ਕਿ ਵਰਕ ਕਮਿਊਨਿਟੀ ਦੀ ਸੇਵਾ ਕਰੋ। ਜਿਹੜੀ ਕਮਿਊਨਿਟੀ 'ਚ ਰਹਿ ਰਹੇ ਜੇ, ਉਹ ਸਿਰਫ ਇਕੱਲਾ ਇਹ ਨਹੀਂਗਾ ਕਿ ਅਸੀਂ ਸਾਨੂੰ Guru ਜੀ ਕਹਿੰਦੇ ਨੇ ਕਿ ਸੇਵਾ ਕਰੋ। ਜੇ ਆਪਾਂ ਘਰ 'ਚ ਇੱਕ ਦੂਸਰੇ ਨਾਲ ਰਹਿ ਰਹੇ ਹਾਂ ਤੇ ਇੱਕ ਦੂਸਰੇ ਨਾਲ ਆਪਣਾ ਮਿਲਣ ਗਿਲਣ ਚੰਗਾ ਹੈਗਾ ਤੇ ਘਰ ਸੁਖੀ ਹੈਗਾ। ਉਸੇ ਤਰ੍ਹਾਂ ਜੇ ਅਸੀਂ ਕਮਿਊਨਿਟੀ ਦੇ ਵਿੱਚ ਇੱਕ ਦੂਸਰੇ ਦੀ ਚੰਗਾ ਸੋਚਾਂਗੇ, ਇੱਕ ਦੂਸਰੇ ਦੇ ਨਾਲ ਮਿਲ ਕੇ ਰਹਾਂਗੇ ਤੇ ਉਹ ਕਮਿਊਨਿਟੀ ਵੀ ਚੰਗੀ ਬਣੇਗੀ। ਹੁਣ ਆਪਾਂ ਰਹਿਣਾ ਤੇ ਇੱਥੇ ਹੀ ਆ, ਭਾਵੇਂ ਆਪਾਂ ਪੰਜਾਬੀ ਆ, ਸਾਡੇ ਦਿਲ ਭਾਵੇਂ ਉੱਥੇ ਹੀ ਨੇਗੇ, ਪਰ ਰਹਿਣਾ ਇੱਥੇ ਆ, ਸਾਡੇ ਬੱਚਿਆਂ ਨੇ ਇੱਥੇ ਰਹਿਣਾ ਤੇ ਫਿਰ ਆਪਾਂ ਦਾ ਫਰਜ਼ ਬਣਦਾ ਕਿ ਕਮਿਊਨਿਟੀ ਦੇ ਨਾਲ ਰਲ ਮਿਲ ਕੇ ਰਹੀਏ।
ਅਹ ਧੰਨਵਾਦ ਜੀ, ਤੁਸੀਂ Jan Shakti News Punjab ਨੂੰ ਆਪਣਾ ਸਮਾਂ ਦਿੱਤਾ। ਅਹ ਅਸੀਂ ਤੁਹਾਡੀ ਸਾਰੀ ਗੱਲਬਾਤ ਅਹ ਜਿਹੜੀ ਨਾਰਥ ਦੀ ਛੋਟੀ ਜਿਹੀ ਕਮਿਊਨਿਟੀ ਹੈ, ਉਹਦੇ ਚੋਂ ਉੱਠ ਕੇ ਅੱਜ ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਤੇ ਵਰਲਡ ਲੈਵਲ ਤੇ ਅਹ ਤੁਹਾਡੀ ਅਚੀਵਮੈਂਟਾਂ ਨੂੰ ਲੋਕਾਂ ਦੇ ਸਾਹਮਣੇ ਰੱਖਿਆ। ਸਾਰੇ ਲਈ ਸਾਡੇ ਨਾਲ ਸਹਿਯੋਗੀ ਬਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਨਾਂ ਦਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦਰਸ਼ਕੋ, ਤੁਸੀਂ ਦੇਖਿਆ, ਇਹ ਸਨ ਕੁਲਦੀਪ ਸਿੰਘ ਢਿੱਲੋਂ ਤੇ ਬਲਵੀਰ ਕੌਰ ਢਿੱਲੋਂ, ਜਿਹੜੇ ਹੁਣੇ ਹੁਣੇ ਅਹ, ਨਗਰ ਕੌਂਸਲ ਵਾਰਿੰਗਟਨ ਵਾਰਿੰਗਟਨ ਨਾਰਥ ਦੀ ਕੰਸਟੀਚੁਐਂਸੀ ਦੇ ਵਿੱਚ ਇਹਨਾਂ ਦਾ ਇਲਾਕਾ ਹੈ ਵਿਰਚਵੁੱਡ, ਜਿੱਥੋਂ ਇਹ ਕਾਉਂਸਲਰ ਬਣੇ ਨੇ ਦੋਨੇ ਹਸਬੈਂਡ ਐਂਡ ਵਾਈਫ, ਪਤੀ ਪਤਨੀ। ਇਹ ਬੜੀ ਵੱਡੀ ਅਚੀਵਮੈਂਟ ਹੈ ਨਾਰਥ ਦੇ ਇਸ ਇਲਾਕੇ ਦੇ ਲਈ, ਨਾਰਥ ਵੈਸਟ ਦੇ ਇਸ ਇਲਾਕੇ ਲਈ। ਛੋਟਾ ਜਿਹਾ ਟਾਊਨ ਹੈ, ਮਾਨਚੈਸਟਰ ਵੱਡਾ ਟਾਊਨ ਹੈ, ਲਿਵਰਪੂਲ ਵੱਡਾ ਟਾਊਨ ਹੈ, ਉਹਦੇ ਵਿਚਕਾਰ ਇੱਕ ਛੋਟਾ ਜਿਹਾ ਟਾਊਨ ਵਸਿਆ ਹੋਇਆ ਵਾ ਅਹ ਜਿਹੜਾ ਵਾਰਿੰਗਟਨ, ਅਹ ਉੱਥੇ ਇਹਨਾਂ ਨੇ ਵੱਡੀ ਅਚੀਵਮੈਂਟ ਪ੍ਰਾਪਤ ਕੀਤੀ ਹੈ। ਅਹ ਤੁਸੀਂ ਸਾਨੂੰ ਦੇਖਿਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਇਸ ਨੂੰ ਸ਼ੇਅਰ ਕਰਨਾ, ਕਿਉਂਕਿ ਇਹ ਇੱਕ ਖਾਸ ਸੁਨੇਹਾ ਸਾਡੀ ਜਨ ਯੰਗ ਜਨਰੇਸ਼ਨ ਦੇ ਲਈ ਹੈ। ਅਹ ਇਹ ਸੁਨੇਹਾ ਜ਼ਰੂਰ ਘਰ ਘਰ ਪਹੁੰਚਣਾ ਚਾਹੀਦਾ ਕਿ ਆਓ ਸਾਰੇ ਜੁੜ ਕੇ, ਜੇ ਅੱਜ ਪੰਜਾਬੀਆਂ ਨੇ, ਪੰਜਾਬੀਅਤ ਨੇ ਤੇ ਸਿੱਖਾਂ ਨੇ ਤਰੱਕੀ ਕਰਨੀ ਹੈ, ਤਾਂ ਇਹ ਜਿਹੜਾ ਰਾਹ ਹੈ ਇਸ ਪਰਿਵਾਰ ਦਾ, ਇਸ ਰਾਹ ਦੇ ਉੱਪਰ ਜ਼ਰੂਰ ਸਾਨੂੰ ਚੱਲਣਾ ਚਾਹੀਦਾ, ਆਪਣਾ ਸਹਿਯੋਗ ਪਾਉਣਾ ਚਾਹੀਦਾ। ਅਹ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।